ਹਾਂਜੀ, ਜਿਹੜਾ ਤੁਹਾਨੇ ਅੱਜ ਮਤਾ ਪਾ ਰਹੇ ਹੋ, ਇਹ ਕਿਸ ਸੰਬੰਧ ਦੇ ਵਿੱਚ ਪਾਇਆ ਗਿਆ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਸਾਡੇ ਪਿੰਡ ਪਹੁੰਚਣ ਤੇ। ਮੈਂ ਅਮਨਜੀਤ ਸਿੰਘ, ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਆਗੂ। ਤੇ ਅੱਜ ਸਾਰੇ ਪਿੰਡ ਤੇ ਪੰਚਾਇਤ ਮੈਂਬਰ ਤੇ ਜਥੇਬੰਦੀ ਦੇ ਸਹਿਯੋਗ ਨਾਲ ਅਸੀਂ ਪਿੰਡ ਵੱਲੋਂ ਅੱਜ ਮਤਾ ਪਾ ਰਹੇ ਹਾਂ। ਜਿਹੜੀ ਇਹ ਆਪਣੀ ਸਰਕਾਰ ਹੈਗੀ ਆਮ ਆਦਮੀ ਦੀ, ਇਹ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਈ ਆ, ਜਿਹਦੇ ਤਹਿਤ ਕਿਸਾਨਾਂ ਤੋਂ ਜ਼ਮੀਨ ਖੋਹ ਰਹੀ ਹੈ, ਇਹ ਉਹਨਾਂ ਨੂੰ ਦੇ ਬਦਲੇ ਦੇ ਵਿੱਚ ਕੁਝ ਨਹੀਂ ਰਹੀ। ਤੇ ਅਸੀਂ ਉਸ ਦੇ ਸੰਬੰਧ ਦੇ ਵਿੱਚ ਪਿੰਡ ਵੱਲੋਂ ਇਹ ਮਤਾ ਪਾ ਰਹੇ ਹਾਂਗੇ, ਪੰਚਾਇਤ ਦੇ ਸਾਰੇ ਨਗਰ ਦੇ ਸਹਿਯੋਗ ਨਾਲ, ਵੀ ਸਾਡਾ ਪਿੰਡ ਇੱਕ ਮਰਲਾ ਵੀ ਜ਼ਮੀਨ ਉਹ ਲੈਂਡ ਪੂਲਿੰਗ ਦੇ ਵਿੱਚ ਨਹੀਂ ਦੇਵੇਗਾ ਤੇ ਨਾ ਹੀ ਸਰਕਾਰ ਸਾਡੇ ਪਿੰਡ ਕੋਈ ਐਕਵਾਇਰ ਕਰਨ ਆਵੇ। ਜੇਕਰ ਸਰਕਾਰ ਇਹ ਨਤੀਜੇ ਤੇ ਪਹੁੰਚਦੀ ਆ ਤਾਂ ਇਹਦਾ ਅਸਰ ਬਹੁਤ ਬੁਰਾ ਹੋਵੇਗਾ, ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਇੱਕ ਮਰਲਾ ਜ਼ਮੀਨ ਵੀ ਪਿੰਡ ਦੇ ਵਿੱਚੋਂ ਨਹੀਂ ਦੇਵਾਂਗੇ, ਕਿਉਂਕਿ ਸਾਡੇ ਕੋਲ ਤਾਂ ਪਹਿਲੀ ਰੋਜੀ ਰੋਟੀ ਜੋਗੀ ਜ਼ਮੀਨ ਹੈ ਪਿੰਡ ਕੋਲੇ, 600-700 ਕਿੱਲੇ ਹੀ ਆ। ਜੇ ਉਹਦੇ 'ਚ ਹੀ ਗੌਰਮੈਂਟ ਧੱਕੇ ਨਾਲ ਕਬਜ਼ਾ ਕਰਦੀ ਆ ਤਾਂ ਸਾਡੇ ਲਈ ਕੁਛ ਨਹੀਂ ਰਹਿ ਜਾਂਦਾ। ਬਾਕੀ ਪੰਜਾਬ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਵੀ ਜੇ ਭਗਵੰਤ ਮਾਨ ਨੇ ਲੈਂਡ ਪੂਲਿੰਗ ਚਲਾਉਣੀ ਹੈ ਤਾਂ ਉਹ ਆਪਦੇ ਪਿੰਡ ਸਤੌਜ ਤੋਂ ਚਲਾਵੇ। ਉਹ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਤਾਂ ਮਹਿੰਦਰ ਮਾਸਟਰ ਦੀ ਜ਼ਮੀਨ 'ਚੋਂ ਚਲਾਵੇ ਪਹਿਲਾਂ ਆਪਦੇ ਪਿੰਡੋਂ, ਫਿਰ ਉਹਨੂੰ ਲੋਕ ਦੱਸ ਦੇਣਗੇ, ਸਤੌਜ ਦੀ ਦੱਸ ਦੇਣਗੇ ਉਹਦੇ ਪਿੰਡ ਦੇ ਸਕੇ ਸੰਬੰਧੀ ਵੀ ਕਿਵੇਂ ਲੈਂਡ ਪੂਲਿੰਗ ਚੱਲਦੀ ਹੈ। ਸੋ ਇਸ ਕਰਕੇ ਅਸੀਂ ਸਾਰੇ ਪਿੰਡਾਂ ਨੂੰ ਕਹਿੰਦੇ ਵੀ ਸਾਰੇ ਪਿੰਡ ਮਤੇ ਪਾਓ, ਨਿੱਤਰ ਕੇ ਮੈਦਾਨ 'ਚ ਆਓ। ਇਹ ਸਰਕਾਰਾਂ ਸਭ ਸੈਂਟਰ ਨਾਲ ਰਲੀਆਂ ਨੇ, ਧਨਾਢਾਂ ਦੀਆਂ ਸਰਕਾਰਾਂ ਨੇ, ਅੰਬਾਨੀ ਅਡਾਨੀ ਹੋਰਾਂ ਦੇ ਨੇ ਸਾਰੇ, ਇਹ ਉਹਨਾਂ ਕਰਕੇ ਹੀ ਕਰ ਰਹੇ ਨੇ ਪੰਜਾਬ 'ਚ ਸਭ ਕੁਝ।
ਇਹ ਜਿਹੜਾ ਮਤਾ ਗਾ, ਇਹ ਸਾਰਾ ਮਾਨਸਾ ਜ਼ਿਲ੍ਹੇ 'ਚ ਪਹਿਲਾ ਮਤਾ ਹੈ?
ਹਾਂ ਜੀ, ਸਾਡੇ ਨਗਰ ਵੱਲੋਂ ਪਹਿਲਾ ਮਤਾ ਪੈ ਰਿਹਾ ਜੀ। ਹਰੇਕ ਗੱਲ 'ਚ ਹੀ ਸਾਡਾ ਨਗਰ ਹੀ ਪਹਿਲ ਕਰਦਾ ਜੀ, ਕਿਉਂਕਿ ਲੋਕ ਬਹੁਤ ਸਾਡੇ ਸੁਚੇਤ ਨੇ ਇਹ ਚੀਜ਼ਾਂ ਤੋਂ। ਸਰਕਾਰ ਦੀਆਂ ਜਿੰਨੇ ਪਾਲਿਸੀਆਂ ਲੈ ਕੇ ਸਰਕਾਰ ਆਉਂਦੀ ਹੈ, ਜਦੋਂ ਵੀ ਹਮਲਾ ਕਰਦੀ ਹੈ, ਅਸੀਂ ਉਦੋਂ ਹੀ ਉੱਠਦੇ ਹਾਂ। ਦੂਜੇ ਸਾਰੇ ਪਿੰਡਾਂ ਨੂੰ ਜੀ, ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਪੰਚਾਇਤਾਂ ਨੂੰ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਭਰਾਵੋ, ਟਾਈਮ ਹੈ, ਹੁਣ ਉੱਠ ਖੜੋ। ਜੇ ਆਪਣੇ ਜ਼ਮੀਨਾਂ ਵਗ ਗਈਆਂ, ਫਿਰ ਕੁਛ ਨਹੀਂ ਬਣਦਾ ਆਪਣਾ। ਸੋ ਇਸ ਕਰਕੇ ਸਾਰੇ ਪਿੰਡ ਪਿੰਡ ਲੈਵਲ ਤੇ ਮਤੇ ਪਾਓ, ਜਥੇਬੰਦੀਆਂ ਤੌਰ ਤੇ ਪਾਓ ਵੀ ਜਿਹੜੀ ਲੈਂਡ ਪੂਲਿੰਗ ਹੈ, ਇਹਦੇ ਵਿੱਚ ਨਾ ਜ਼ਿਮੀਂਦਾਰ ਨੂੰ ਕੁਛ ਮਿਲਣਾ, ਆਪਣੀ ਜ਼ਮੀਨ ਵਗ ਜੂਗੀ, ਕੁਛ ਨਹੀਂ ਹੋਣਾ ਆਪਣੇ ਹੱਥ ਪੱਲੇ। ਪੂਲਿੰਗ ਲੈ ਕੇ ਆਈ ਹੈ ਜੀ ਹੁਣ। ਇਹ ਬਹੁਤ ਸਮਾਂ ਪਹਿਲਾਂ ਸਾਡੇ ਪਿੰਡ ਨੇ ਸੰਤਾਪ ਹੰਢਾਇਆ ਹੋਇਆ ਹੈਗਾ। ਸਾਡੇ ਪਿੰਡ ਤੇ ਬੁਢਲਾਡੇ ਦੀ ਜ਼ਮੀਨ ਸ਼ੂਗਰ ਮਿੱਲ ਦੇ ਵਿੱਚ ਗੌਰਮੈਂਟ ਨੇ ਐਕਵਾਇਰ ਕਰੀ ਸੀਗੀ। ਉਹ ਸ਼ੂਗਰ ਮਿੱਲ ਪੱਟ ਕੇ ਉਸ ਤੋਂ ਬਾਅਦ ਉਹ ਪੁੱਡਾ ਨੂੰ ਬਾਦਲ ਕੇ ਵੇਚ ਗਏ। ਉੱਥੇ ਹਜੇ ਸਾਰਾ ਕੁਝ ਜੰਗਲ ਬਣਿਆ ਪਿਆ ਹੈਗਾ, ਜਿਹਦੀ ਮਾਰ ਸਾਡੇ ਪਿੰਡ ਨੂੰ ਅੱਜ ਵੀ ਝੱਲਣੀ ਪੈ ਰਹੀ ਆ। ਤੇ ਸਾਡੇ ਹੀ ਬਲਾਕ ਦੇ ਵਿੱਚ ਦੂਜਾ ਮਸਲਾ ਉੱਠਿਆ ਸੀ ਜਿਹੜਾ ਗੋਬਿੰਦਪੁਰੇ ਵਾਲਾ। ਗੋਬਿੰਦਪੁਰੇ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰ ਲਈ। ਉੱਥੇ ਅੱਜ ਪਹਾੜੀ ਕਿੱਕਰਾਂ, ਜੰਗਲੀ ਹਿਰਨ ਰੋਜ਼ ਸਾਰਾ ਕੁਝ ਬਹੁਤ ਉਜਾੜਾ ਕਰਦੇ ਨੇ। ਜਦੋਂ ਕਿ ਉੱਥੇ ਅਜੇ ਤੱਕ ਨਾ ਕੋਈ ਕਲੋਨੀ ਬਣੀ ਆ, ਨਾ ਕੋਈ ਜਗ੍ਹਾ ਪਈ ਆ, ਨਾ ਕੋਈ ਕੋਠੀ ਪਈ ਆ, ਕੁਝ ਵੀ ਨਹੀਂ ਬਣਿਆ ਅੱਜ ਤੱਕ। ਵੀ ਸਰਕਾਰ ਉੱਧਰ ਹੀ ਦੇਖ ਲੇ ਪਹਿਲਾਂ ਵੀ ਜਿੱਥੇ ਤੁਸੀਂ ਜ਼ਮੀਨ ਐਕਵਾਇਰ ਕਰੀ, ਉੱਥੇ ਅੱਜ ਤੱਕ ਕੋਈ ਡਿਵੈਲਪਮੈਂਟ ਨਹੀਂ ਹੋਈ ਹੈਗੀ, ਤਾਂ ਪਰ ਸਾਡੇ ਖੇਤਾਂ ਨੂੰ ਕਿਉਂ ਬੰਜਰ ਬਣਾਉਂਦੇ ਨੇ? ਸੋ ਅਸੀਂ ਜੇ ਇਹੋ ਜਿਹਾ ਕੁਛ ਇਹ ਕਰਦੇ ਨੇ ਤਾਂ ਉਹਦਾ ਡਟ ਕੇ ਵਿਰੋਧ ਕਰਾਂਗੇ। ਸਾਰੇ ਪਿੰਡਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵਿਰੋਧ ਕਰੋ ਲੈਂਡ ਪੂਲਿੰਗ ਦਾ। ਇਹਦੇ ਵਿੱਚ ਆਪਾਂ ਨੂੰ ਕੁਛ ਨਹੀਂ ਮਿਲਣਾ ਤੇ ਸਾਰੇ ਪੰਜਾਬ ਦਾ ਨੁਕਸਾਨ ਹੈ, ਬਹੁਤ ਵੱਡਾ ਘਾਟਾ ਪੈਣਾ ਕਿਸਾਨਾਂ ਨੂੰ।
ਪਹਿਲਾਂ ਭਾਈ ਸਾਡੇ 4 ਕਿੱਲੇ ਵਾਹਣ ਲਿਆ ਗਏ, ਸਾਨੂੰ ਕੁਛ ਨਹੀਂ ਦਿੱਤਾ। ਨਾ ਸਾਡਾ ਬੰਦਾ ਰੱਖਿਆ ਸਰਕਾਰੀ ਨੌਕਰੀ ਤੇ ਵੀ ਉਹ ਅਸੀਂ ਵੀ ਇਹਨੂੰ ਨੌਕਰੀ ਦੇਵਾਂਗੇ ਵੀ 4 ਕਿੱਲੇ ਵਾਹਣ ਲਏ ਨੇ। ਉਹ ਗਲਤ ਡਿਊਟੀ ਤੇ ਲਾ ਕੇ ਲਾਈਟਾਂ ਲਾ ਕੇ ਮਾਰ। ਮੇਰੇ ਚਾਰ ਬੱਚੇ ਮੈਂ ਛੋਟੇ ਛੋਟੇ ਮਸਾਂ ਪਾਲੇ ਸੀ। ਹੈਂ, ਉਸ ਤੋਂ ਬਾਅਦ ਉਹਦੇ ਦੁੱਖ ਦਾ ਮਾਰਾ ਮੇਰਾ ਮੁੰਡਾ ਦਾਰੂ ਪੀ ਕੇ ਉਹ ਮਰ ਗਿਆ। ਸਾਡੇ ਕੋਲ ਕੁਛ ਨਹੀਂ ਹੋਣਾ। ਅਸੀਂ ਤਾਂ ਭਾਈ ਹੁਣ ਆਪਦੀ ਜ਼ਮੀਨ ਜਮਾਂ ਨਹੀਂ ਰੋਕਣ ਦਿੰਦੇ, ਆਪਦਾ ਹੱਕ ਲੈ ਕੇ ਰਹਾਂਗੇ।
ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨਾਲ ਜੁੜੇ ਹੋਏ ਹਾਂ। ਇਸ ਕਰਕੇ ਵੀ ਜਿਹੜੀਆਂ ਸਾਡੀਆਂ ਜ਼ਮੀਨਾਂ ਰੋਕਦੇ ਨੇ, ਅਸੀਂ ਕਦੇ ਵੀ ਇਸ ਨੂੰ ਰੋਕਣ ਨਹੀਂ ਦੇਵਾਂਗੇ। ਅਸੀਂ ਆਪਦਾ ਬੱਚਾ ਬੱਚਾ ਝੋਕ ਦਿਆਂਗੇ। ਅਸੀਂ ਸਾਰੇ ਇਕੱਠੇ ਹੋ ਕੇ ਧਰਨੇ ਤੇ ਬੁੜੀਆਂ ਬੱਚੇ ਲੈ ਕੇ ਜਾਵਾਂਗੇ। ਅਸੀਂ ਆਪਦੀਆਂ ਜ਼ਮੀਨਾਂ ਕਦੇ ਨਹੀਂ ਰੋਕਣ ਦੇਵਾਂਗੇ। ਅਸੀਂ ਕੀ ਖਾਵਾਂਗੇ ਜਦੋਂ ਸਾਡੀਆਂ ਜ਼ਮੀਨਾਂ ਹੀ ਰੋਕ ਲਈਆਂ? ਸਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਕੋਈ ਰੁਜ਼ਗਾਰ ਨਹੀਂ ਮਿਲਦਾ। ਸਾਡਾ ਖੇਤੀਆਂ ਦੇ ਵਿੱਚ ਹੀ ਇਹ ਜੋ ਕੁਛ ਹੈਗਾ। ਅਸੀਂ ਆਪਦੀ ਕਿਰਤ ਕਮਾਈ ਕਰਦੇ ਹਾਂ, ਖਾਂਦੇ ਹਾਂ ਤੇ ਅਸੀਂ ਆਪਦੇ ਸਾਰੇ ਜੁੜ ਕੇ ਲੜਾਈ ਲੜਾਂਗੇ।
ਜਿਹੜਾ ਅੱਜ ਪਿੰਡ ਨੇ ਮਤਾ ਪਾਇਆ ਬੇਬੇ?
ਜਿਹੜਾ ਇਹ ਮਤਾ ਪਾਇਆ ਹੈ, ਇਹਦੇ ਵਿੱਚ ਅਸੀਂ ਸਾਰੇ ਜੁੜ ਕੇ ਸਾਥ ਦੇਵਾਂਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।